ਮੱਲਾਂ ਵਾਲਾ।
ਪਾਣੀ ਪਾ
ਸਨਮਾਨਿਤ ਕੀਤਾ ਜਾ ਰਿਹਾ।
ਸਾਹਮਣੇ।
ਗੁਰਮੀਤ ਸਿੰਘ।
ਹਾਂਜੀ ਸਰ, ਅੱਜ ਰਿਟਾਇਰਮੈਂਟ ਦੇ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਆਪਣੇ ਸਾਥੀਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਤੇ ਆਉਣ ਵਾਲੇ ਸਮੇਂ 'ਚ ਇਸੇ ਤਰ੍ਹਾਂ ਹੀ ਜਿਵੇਂ ਅਸੀਂ ਫੀਲਡ 'ਚ ਕੰਮ ਕੀਤਾ ਹੈ, ਉਸ ਨੂੰ ਬਾਖੂਬੀ ਸਿਰੇ ਚੜਾਉਣਾ।
ਇੱਕ ਸਰ, ਤੁਸੀਂ ਬੂਟੇ ਲਾਇਆ ਹੈ ਜੀ ਤੇ ਉਸ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇਸੇ ਤਰ੍ਹਾਂ ਜਿਹੜਾ ਆਪਣੇ ਜਿਹੜੇ ਬੂਟੇ ਲਾਉਣ ਦਾ ਰਸਮ ਜਿਹੜੀ ਹੈ, ਇਸ ਦੇ ਵਿੱਚ ਜਿਸ ਤਰ੍ਹਾਂ ਆਪਾਂ ਨਵੀਂ ਜਨਰੇਸ਼ਨ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਵੱਧਦੇ ਫੁੱਲਦੇ ਰਹਿਣ ਅਤੇ ਆਪਣੇ ਕੰਮਕਾਰ 'ਚ ਵਧੀਆ ਰਹਿਣ।
ਸਰ, ਕਿੰਨੀ ਦੇਰ ਸਰਵਿਸ ਕੀਤੀ ਤੁਸੀਂ?
35 ਸਾਲ।
ਮੈਂ ਸ਼੍ਰੀ ਕੁਲਵੰਤ ਸਿੰਘ ਜੀ, ਡਿਵੀਜ਼ਨ ਫਿਰੋਜ਼ਪੁਰ ਮੰਡਲ ਫਿਰੋਜ਼ਪੁਰ, ਟੈਕਨੀਕਲ ਸਰਵਿਸ ਯੂਨੀਅਨ। ਅੱਜ ਸਾਡੇ ਗੁਰਮੀਤ ਸਿੰਘ ਜੀ, ਜਿਹੜੇ SDO ਦੀ ਪੋਸਟ ਤੋਂ ਅੱਜ ਆਪਣੀਆਂ ਸੇਵਾਵਾਂ ਨਿਭਾਉਂਦੇ ਅੱਜ ਆਪਣੀ ਰਿਟਾਇਰਮੈਂਟ ਆ ਜਿਹੜੀ ਉਹ ਖੁਸ਼ੀ-ਖੁਸ਼ੀ ਲੈ ਰਹੇ ਨੇ। ਮੱਲਾਂ ਵਾਲਾ ਸਬ ਡਿਵੀਜ਼ਨ ਜਿਹੜੀ ਹੈ, ਮੱਲਾਂ ਵਾਲੇ ਸਬ ਡਿਵੀਜ਼ਨ ਵਿੱਚ ਜਿੰਨੀਆਂ ਵੀ ਜਥੇਬੰਦੀਆਂ ਕੰਮ ਕਰਦੀਆਂ ਨੇ, ਭਾਵੇਂ ਉਹ ਪੈਨਸ਼ਨ ਐਸੋਸੀਏਸ਼ਨ ਆ, ਭਾਵੇਂ ਉਹ ਇੰਪਲਾਈ ਫੈਡਰੇਸ਼ਨ ਆ, ਭਾਵੇਂ ਉਹ ਟੈਕਨੀਕਲ ਸਰਵਿਸ ਯੂਨੀਅਨ ਆ, ਉਹਨਾਂ ਨੇ ਹਰ ਇੱਕ ਸਾਥੀ ਦੇ ਨਾਲ ਆਪਣਾ ਪਿਆਰ ਆ ਜਿਹੜਾ ਉਹ ਬਹੁਤ ਵਧੀਆ ਢੰਗ ਤਰੀਕੇ ਨਾਲ ਬਣਾ ਕੇ ਰੱਖਿਆ ਹੋਇਆ। ਜੇ ਅਗਾਂਹ ਝਾਤੀ ਮਾਰੀਏ ਤਾਂ ਉਹਨਾਂ ਨੇ ਪਬਲਿਕ ਦੇ ਵਿੱਚ ਵੀ ਆਪਣੀ ਇਹੋ ਜਿਹੀ ਛਾਪ ਛੱਡੀ ਹੋਈ ਆ ਵੀ ਜਿਹੜੀ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਜਿਹੜਾ ਨਾਮ ਆ ਉਹ ਹਮੇਸ਼ਾ ਹਰ ਇੱਕ ਸਬ ਡਿਵੀਜ਼ਨ ਦੇ ਵਿੱਚ, ਹਰ ਇੱਕ ਡਿਵੀਜ਼ਨ ਦੇ ਵਿੱਚ, ਹਰ ਇੱਕ ਸਰਕਲ ਦੇ ਵਿੱਚ ਚੱਲਦਾ ਰਹੂਗਾ। ਤੇ ਅੱਜ ਦੀ ਇਸ ਰਿਟਾਇਰਮੈਂਟ ਪਾਰਟੀ ਤੇ ਉਹਨਾਂ ਨੂੰ ਬਹੁਤ ਹੀ ਵਧਾਈ ਦਿੰਦਾ ਹੋਇਆ ਆਪਣੀ ਮੈਂ।
ਮੇਰਾ ਨਾਮ ਮੁਖਤਿਆਰ ਸਿੰਘ ਆ, ਮੈਂ ਡਿਵੀਜ਼ਨ ਪ੍ਰਧਾਨ ਪੈਨਸ਼ਨ ਐਸੋਸੀਏਸ਼ਨ ਮੰਡਲ ਜੀਰਾ।
ਅੱਜ ਸਰ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਖੁਸ਼ੀ ਦੇ ਮੌਕੇ ਸਾਡਾ ਸਾਥੀ ਜਿਹੜਾ ਰਿਟਾਇਰ ਹੋਇਆ, ਸਾਨੂੰ ਉਹਦੀ ਰਿਟਾਇਰਮੈਂਟ ਤੇ ਬੜੀ ਖੁਸ਼ੀ ਦੀ ਮਹਿਸੂਸ ਹੋਈ ਆ, ਪਰ ਇੱਕ ਗੱਲੋਂ ਅਫਸੋਸ ਵੀ ਹੁੰਦਾ ਕਿ ਜਿਹੜਾ ਸਾਥੀ ਸਾਡੇ ਨਾਲ ਲਗਾਤਾਰ 35-40 ਸਾਲ ਕੰਮ ਕਰਦਾ ਰਵੇ ਤੇ ਉਹ ਸਾਡੇ ਚੋਂ ਨਿਖੜ ਕੇ ਭਾਵੇਂ ਉਹਨੇ ਆਪਦੇ ਪਰਿਵਾਰ ਦੇ ਵਿੱਚ ਜਾ ਕੇ, ਅਸੀਂ ਉਹਦਾ ਕਾਮਨਾ ਕਰਾਂਗੇ ਕਿ ਉਹ ਆਪਦੇ ਪਰਿਵਾਰ ਦੇ ਵਿੱਚ ਖੁਸ਼ੀ-ਖੁਸ਼ੀ ਹੋਰ ਜ਼ਿੰਦਗੀ ਬਤੀਤ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਇਸੇ ਤਰ੍ਹਾਂ, ਜਿਸ ਤਰ੍ਹਾਂ ਉਹਨਾਂ ਨੇ ਲੰਮੇ ਸਮੇਂ ਦੇ ਵਿੱਚ ਆਪਣੀ ਛਾਪ ਛੱਡੀ ਆ ਬਿਜਲੀ ਬੋਰਡ ਦੇ ਵਿੱਚ, ਕਿਉਂਕਿ ਉਹਨਾਂ ਨੇ ਕਦੇ ਵੀ ਕਿਸੇ ਨਾਲ ਲੜਾਈ ਝਗੜਾ ਜਾਂ ਕਿਸੇ ਗੱਲ ਤੋਂ ਕੋਈ ਤਲਖੀ ਨਹੀਂ ਮੰਨੀ। ਜੋ ਅਫਸਰ ਕਹਿੰਦੇ ਸੀ, ਉਹ ਵੀ ਉਹ ਕਰਦੇ ਸੀ ਤੇ ਆਪ ਤੋਂ ਥੱਲੇ ਵਾਲੇ ਮੁਲਾਜ਼ਮਾਂ ਨਾਲ ਵੀ ਬੜਾ ਪਿਆਰ ਨਾਲ ਰਹਿੰਦੇ ਸੀਗੇ। ਇਸ ਕਰਕੇ ਅਸੀਂ ਅੱਜ ਜਿੱਥੇ ਖੁਸ਼ੀ ਮਹਿਸੂਸ ਕਰਦੇ ਹਾਂ, ਉੱਥੇ ਸਾਡੇ ਮਨ ਨੂੰ ਥੋੜ੍ਹਾ ਜਿਹਾ ਗਿਲਾ ਵੀ ਹੈ ਕਿ ਇਹ ਬਿਜਲੀ ਬੋਰਡ ਜਿਹੜਾ, ਇਹ ਬੰਦੇ ਰਿਟਾਇਰ ਤਾਂ ਕਰੀ ਜਾਂਦਾ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਭਰਤੀ ਤੇ ਬਿਲਕੁਲ ਪਾਬੰਦੀ ਵਾਲੀ ਗੱਲ ਹੀ ਹੈ। ਜੇ ਕੋਈ ਲਾ ਵੀ ਲਏ ਆ ਤੇ ਉਹਨਾਂ ਤੇ ਕਾਗਜ਼ਾਂ ਦੇ ਵਿੱਚ ਉਹਨਾਂ ਨੂੰ ਇੰਨਾ ਉਲਝਾਇਆ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਡਰਦੇ ਹੀ ਨੌਕਰੀ ਛੱਡ ਕੇ ਭੱਜ ਜਾਣ। ਇੰਨੀਆਂ ਗੱਲਾਂ ਨਾਲ ਮੈਂ ਆਪਣੀ ਥਾਂ ਲਵਾਂਗਾ। ਧੰਨਵਾਦ।
ਸਰ।
ਮੈਂ ਬਖਸ਼ੀਸ਼ ਸਿੰਘ ਜੀ, ਮੀਤ ਪ੍ਰਧਾਨ, ਪੈਨਸ਼ਨ ਐਸੋਸੀਏਸ਼ਨ ਮੰਡਲ ਜੀਰਾ, ਔਰ ਅੱਜ ਜਿਹੜੇ ਸਾਡੇ ਗੁਰਮੀਤ ਸਿੰਘ ਜੀ, ਵਧੀਕ ਮੰਡਲ ਸਬ ਡਿਵੀਜ਼ਨ ਮੱਲਾਂ ਵਾਲਾ, ਉਹ ਰਿਟਾਇਰ ਹੋਏ ਨੇ। ਮੈਂ ਪਰਮਾਤਮਾ ਵੱਲੋਂ ਇਹੋ ਹੀ ਇਹਨਾਂ ਦੀ ਕਾਮਨਾ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਪਦੀ ਜ਼ਿੰਦਗੀ ਬਤੀਤ ਕਰਨ ਅਤੇ ਆਪਦੇ ਪਰਿਵਾਰ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਉਹ ਪਰਿਵਾਰ ਦੇ ਦੇਖ ਰੇਖ ਕਰ ਸਕਣ। ਅਤੇ ਇਹਨਾਂ ਨੇ, ਮੈਂ 2018 ਦੇ ਵਿੱਚ ਰਿਟਾਇਰ ਹੋਇਆ ਸੀ ਔਰ ਸਾਥੀ ਗੁਰਮੀਤ ਸਿੰਘ ਜੀ ਇੱਥੇ ਸਬ ਡਿਵੀਜ਼ਨ ਦੇ ਵਿੱਚ ਇਹਨਾਂ ਨੇ ਜੁਆਇਨ ਕੀਤਾ। ਜਦੋਂ ਵੀ ਅਸੀਂ ਇਹਨਾਂ ਦੇ ਕੋਲੇ ਕਿਸੇ ਕੰਮ ਵਾਸਤੇ ਆਉਂਦੇ ਸੀ, ਇਹ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਪਬਲਿਕ ਨੂੰ ਅਤੇ ਮੁਲਾਜ਼ਮਾਂ ਨੂੰ ਆਪਣਿਆਂ ਨੂੰ, ਭਾਵੇਂ ਕੋਈ ਸਾਡੇ ਭਰਾਤਰੀ ਜਥੇਬੰਦੀ ਦੇ ਫੈਡਰੇਸ਼ਨ ਦੇ ਹੋਣ ਜਾਂ ਟੈਕਨੀਕਲ ਸਰਵਿਸ ਯੂਨੀਅਨ ਦੇ ਹੋਣ, ਕੋਈ ਵੀ ਸਾਡਾ ਅਹੁਦੇਦਾਰ ਇੱਥੇ ਆ ਜਾਂਦਾ ਸੀ, ਬਹੁਤ ਹੀ ਸਤਿਕਾਰ ਦੇ ਨਾਲ, ਭਾਵਨਾ ਦੇ ਨਾਲ ਉਹਨਾਂ ਦੀ ਇਹ ਆਓ ਭਗਤ ਕਰਦੇ ਸੀ। ਇੰਨਾ ਕਹਿੰਦਾ ਹੋਇਆ ਮੈਂ ਆਪਣੀ ਥਾਂ ਲਵਾਂਗਾ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ।